ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਅੱਜ ਜਿਹੜੀ ਸਬਜ਼ੀ ਦੀ ਗੱਲ ਕਰਾਂਗੇ, ਸਬਜ਼ੀ ਆਪਾਂ ਜਿਹੜੀ ਗਰਮੀ ਰੁੱਤ ਦੀ ਕਿਸ ਤਰ੍ਹਾਂ ਲਾਉਣੀ ਹੈ ਵਿਉਂਤਬੰਦੀ ਦੇ ਨਾਲ, ਤਾਂ ਜੋ ਆਪਾਂ ਨੂੰ ਸਾਲ ਭਰ ਜਿਹੜੀ ਸਬਜ਼ੀ ਮਿਲਦੀ ਰਹੇ। ਹੁਣ ਕਿਹੜੀਆਂ ਸਬਜ਼ੀਆਂ ਲਾ ਸਕਦੇ ਹਾਂ, ਜਿਸ ਤਰ੍ਹਾਂ ਹੁਣ ਕੱਦੂ, ਤੋਰੀ, ਪੇਠਾ, ਇਹ ਸਬਜ਼ੀਆਂ ਜਿਹੜੀਆਂ ਲਾ ਸਕਦੇ ਹਾਂ, ਇਹਨਾਂ ਬਾਰੇ ਪੂਰੀ ਵਿਚਾਰ ਚਰਚਾ ਕਰਾਂਗੇ। ਲਾਉਣ ਦੇ ਢੰਗ ਤਰੀਕੇ ਤੇ ਲਾਉਣ ਦਾ ਸਮਾਂ ਜਿਹੜਾ ਵੀ ਕਿਸ ਤਰ੍ਹਾਂ ਤੁਸੀਂ ਉਹਨੂੰ ਵਕਫਿਆਂ ਦੇ ਵਿੱਚ ਵੰਡ ਕੇ ਲਾਉਣਾ ਗਾ, ਉਹ ਸਾਰੀ ਗੱਲਬਾਤ ਜਿਹੜੀ ਇਸ ਵੀਡੀਓ ਦੇ ਵਿੱਚ ਆਪਾਂ ਕਰਾਂਗੇ। ਤੇ ਵੀਡੀਓ ਨਾਲ ਆਖਰ ਤੱਕ ਬਣੇ ਰਹੋ। ਜੇਕਰ ਤੁਹਾਨੂੰ ਸਾਡੇ ਵੱਲੋਂ ਦਿੱਤੀ ਜਾਣਕਾਰੀ ਚੰਗੀ ਲੱਗਦੀ ਹੈ ਤਾਂ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਸਾਡੇ ਪੇਜ ਤੇ ਜੇ ਪਹਿਲੀ ਵਾਰ ਆਏ ਹੋ ਤਾਂ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਓ। ਹੁਣ ਗੱਲ ਕਰਦੇ ਹਾਂ ਜਿਹੜੀ ਆਪਣੀ ਜੁਲਾਈ ਦੇ ਵਿੱਚ ਕਿਹੜੀਆਂ-ਕਿਹੜੀਆਂ ਆਪਾਂ ਸਬਜ਼ੀਆਂ ਲਾ ਸਕਦੇ ਹਾਂਗੇ। ਮੁੱਖ ਜਿਹੜੀਆਂ ਗਰਮੀ ਰੁੱਤ ਦੀਆਂ ਸਬਜ਼ੀਆਂ ਜੀ, ਇਹ ਸਾਲ ਦੇ ਵਿੱਚ ਆਪਾਂ ਦੋ ਵਾਰੀ ਲਾ ਸਕਦੇ ਹਾਂਗੇ। ਦੋ ਵਾਰੀ ਤੋਂ ਭਾਵ ਇੱਕ ਵਾਰੀ ਆਪਾਂ ਮਾਰਚ ਅਪ੍ਰੈਲ ਦੇ ਵਿੱਚ, ਜਿਹੜੀਆਂ ਕਿ ਅਗੇਤੀਆਂ ਮੰਨੀਆਂ ਜਾਂਦੀਆਂ ਨੇਗੀਆਂ, ਤੇ ਜਿਹੜੀਆਂ ਮੇਨ ਸੀਜ਼ਨ ਦੀਆਂ ਸਬਜ਼ੀਆਂ ਹੈਗੀਆਂ ਉਹ ਤੁਸੀਂ ਅੱਗੇ ਜੂਨ ਜੁਲਾਈ ਦੇ ਵਿੱਚ ਲਾ ਸਕਦੇ ਹੋਗੇ। ਤੇ ਇਹਨੂੰ ਵੀ ਅੱਗੇ ਜਿਹੜੇ ਦੋ ਵਕਫਿਆਂ ਨੂੰ ਅੱਗੇ ਛੋਟੇ ਛੋਟੇ ਛੇ ਵਕਫਿਆਂ ਦੇ ਵਿੱਚ ਆਪਾਂ ਨੂੰ ਵੰਡ ਲੈਣਾ ਚਾਹੀਦਾ। ਛੇ ਵਕਫਿਆਂ ਦੇ ਵਿੱਚ ਵੰਡਣ ਦਾ ਮੁੱਖ ਕਾਰਨ ਕੀ ਹੈਗਾ ਕਿ ਜਿਹੜੇ ਬੇਲਾਂ ਆਪਣੀਆਂ ਪਹਿਲਾਂ ਤੋਂ ਲੱਗੀਆਂ ਹੁੰਦੀਆਂ ਜਾਂ ਜਿਹੜੀ ਸਬਜ਼ੀ ਪਹਿਲਾਂ ਤੋਂ ਲੱਗੀ ਹੁੰਦੀ ਆ, ਉਹ ਹੌਲੀ ਹੌਲੀ ਜਿਹੜੀ ਏਜ ਦੇ ਨਾਲ ਜਦੋਂ ਉਹ ਵੱਡੀ ਹੋ ਜਾਂਦੀ ਹੈ ਤਾਂ ਉਹਦੀ ਜਿਹੜੀ ਲੱਗਣ ਦੀ ਸ਼ਮਤਾ ਹੈਗੀ ਸਬਜ਼ੀ ਉਹ ਤੋਂ ਲੈਣ ਦੀ ਸ਼ਮਤਾ ਹੈਗੀ ਉਹ ਘੱਟ ਜਾਂਦੀ ਹੈਗੀ। ਇਸ ਲਈ ਆਪਾਂ ਨੂੰ ਨਾਲ ਦੀ ਨਾਲ ਨਵੇਂ ਬੀਜ ਵੀ ਨਾਲ ਨਾਲ ਲਾਉਂਦੇ ਰਹਿਣੇ ਚਾਹੀਦੇ ਹੈਗੇ। ਨਵੇਂ ਬੀਜ ਲਾਉਣ ਦਾ ਤਰੀਕਾ ਕੀ ਹੈਗਾ ਜੀ? ਜਿਵੇਂ ਮੰਨ ਲਓ ਆਪਾਂ ਮਾਰਚ ਅਪ੍ਰੈਲ ਵਾਲੇ ਆ ਜਿਹੜੇ, ਉਹ ਇੱਕ ਤੋਂ ਲੈ ਕੇ ਪੰਜ ਅਪ੍ਰੈਲ ਤੱਕ ਸਬਜ਼ੀ ਲਾ ਦਿੱਤੀ। ਉਸ ਤੋਂ ਬਾਅਦ ਤੁਸੀਂ ਅੱਗੇ ਜਾ ਕੇ ਪੱਚੀ ਤੋਂ ਲੈ ਕੇ ਤੀਹ ਅਪ੍ਰੈ ਮਾਰਚ ਤੱਕ ਲਾ ਸਕਦੇ ਹੋ, ਅਤੇ ਫਿਰ ਪੰਦਰਾਂ ਅਪ੍ਰੈਲ ਦੇ ਨੇੜੇ ਤੇੜੇ ਜਾ ਕੇ ਲਾ ਸਕਦੇ ਹੋ। ਤਿੰਨ ਵਕਫਿਆਂ ਦੇ ਵਿੱਚ ਲਾ ਕੇ ਉਹ ਪੰਦਰਾਂ ਅਪ੍ਰੈਲ ਵਾਲੀ ਜਿਹੜੀ ਜੁਲਾਈ ਦੇ ਅੱਧ ਤੱਕ ਤੁਹਾਨੂੰ ਸਬਜ਼ੀ ਮਿਲਦੀ ਰਹੂਗੀ ਜੀ। ਜੁਲਾਈ ਦੇ ਅੱਧ ਤੋਂ ਵੀ ਅਗਸਤ ਦੇ ਸ਼ੁਰੂ ਤੱਕ ਲਾ ਲਓ, ਅਤੇ ਜਦੋਂ ਤੱਕ ਜਿਹੜੀ ਤੁਸੀਂ ਜੁਲਾਈ ਦੇ ਵਿੱਚ ਦੁਬਾਰਾ ਸਬਜ਼ੀ ਲਾਉਂਗੇ, ਉਹਦੇ ਉੱਤੇ ਫਲ ਆਉਣਾ ਸ਼ੁਰੂ ਹੋਊਗਾ, ਉਦੋਂ ਤੱਕ ਤੁਹਾਨੂੰ ਥੋੜ੍ਹਾ ਥੋੜ੍ਹਾ ਫਲ ਉਸ ਸਬਜ਼ੀ ਦੇ ਉੱਤੋਂ ਮਿਲਦਾ ਰਹੂਗਾ, ਉਹਨਾਂ ਬੇਲਾਂ ਦੇ ਉੱਤੋਂ ਮਿਲਦਾ ਰਹੂਗਾ। ਸੌਰੀ। ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਜੂਨ ਜੁਲਾਈ ਦੇ ਵਿੱਚ ਹੁਣ ਤੁਸੀਂ ਕਿਹੜੀਆਂ-ਕਿਹੜੀਆਂ ਸਬਜ਼ੀਆਂ ਲਾ ਸਕਦੇ ਹੋ ਜੀ। ਪੰਦਰਾਂ ਜੂਨ ਤੋਂ ਲੈ ਕੇ ਲਗਭਗ ਵੀਹ ਜੁਲਾਈ ਤੱਕ ਇਹ ਵਕਫਾ ਹੁੰਦਾ ਗਾ। ਇਹਨੂੰ ਆਪਾਂ ਵੀ ਇਹਨੂੰ ਵੀ ਤਿੰਨ ਹਿੱਸਿਆਂ ਦੇ ਵਿੱਚ ਵੰਡ ਲੈਣਾ ਗਾ। ਪੰਦਰਾਂ ਜੂਨ ਦੇ ਕਰੀਬ ਲਾ ਲੈਣੀ ਆ, ਇੱਕ ਜੁਲਾਈ ਦੇ ਕਰੀਬ, ਅਤੇ ਉਸ ਤੋਂ ਬਾਅਦ ਜਿਹੜਾ ਅੱਗੇ ਜਾ ਕੇ ਵੀਹ ਤੋਂ ਲੈ ਕੇ ਪੱਚੀ ਜੁਲਾਈ ਤੱਕ ਆਪਾਂ ਜਿਹੜੀ ਸਬਜ਼ੀ ਲਾ ਸਕਦੇ ਹੈਗੇ। ਇਹਦੇ ਵਿੱਚ ਤੁਸੀਂ ਦੇਸੀ ਕੱਦੂ ਲਾ ਸਕਦੇ ਹੋ, ਤੋਰੀ ਲਾ ਸਕਦੇ ਹੋ ਜੀ, ਪੇਠਾ ਲਾ ਸਕਦੇ ਹੋ ਅਤੇ ਬੰਗਾ ਲਾ ਸਕਦੇ ਹੋ, ਛੋਟੇ ਕਰੇਲੇ, ਵੱਡੇ ਕਰੇਲੇ ਅਤੇ ਟਿੰਡੋ, ਅਤੇ ਆਪਣਾ ਇਸ ਤੋਂ ਇਲਾਵਾ ਜਿਹੜਾ ਤੁਸੀਂ ਪਰਮਲ ਵਗੈਰਾ, ਜਿਹੜਾ ਗਵਾਰਾ, ਭਿੰਡੀ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਲਾ ਸਕਦੇ ਹੋਗੇ। ਕੱਦੂ ਕਿਹੜੇ ਲਾਉਣੇ ਚਾਹੀਦੇ ਇਸ ਰੁੱਤ ਦੇ ਵਿੱਚ? ਜਿਵੇਂ ਛਿੰਬਾਂ ਵਾਲੇ ਕੱਦੂ ਹੁੰਦੇ ਜਾਂ ਧਾਰੀਆਂ ਵਾਲੇ ਪੁਰਾਣੇ ਦੇਸੀ ਕਿਸਮਾਂ, ਉਹ ਇਸ ਰੁੱਤ ਦੇ ਵਿੱਚ ਲਾਵਾਂਗੇ ਤਾਂ ਉਹਨਾਂ ਦੇ ਜਿਹੜੇ ਨਤੀਜੇ ਆਪਾਂ ਨੂੰ ਕਾਫੀ ਵਧੀਆ ਮਿਲਦੇ ਆ, ਅਤੇ ਬਲਬ ਕੱਦੂ ਵੀ ਆਪਾਂ ਇਸ ਰੁੱਤ ਦੇ ਵਿੱਚ ਲਾ ਸਕਦੇ ਹਾਂ। ਤੋਰੀ ਦੀਆਂ ਲਗਭਗ ਜਿਹੜੀਆਂ ਤਿੰਨ ਕੁ ਦੇਸੀ ਕਿਸਮਾਂ ਬਾਰੇ ਆਪਾਂ ਜਾਣੂਆਂਗੇ, ਉਹ ਇੱਕ ਕਾਲੇ ਬੀਜ ਵਾਲੀ, ਇੱਕ ਚਿੱਟੇ ਬੀਜ ਵਾਲੀ ਅਤੇ ਇੱਕ ਜਿਹੜੀ ਗੁੱਛਿਆਂ ਦੇ ਵਿੱਚ ਤੋਰੀ ਲੱਗਦੀ ਹੈਗੀ, ਉਹ ਤੁਸੀਂ ਬੀਜ ਜਿਹੜੇ ਲਾ ਸਕਦੇ ਹੋ ਇਸ ਸਮੇਂ। ਅਤੇ ਇਸ ਤੋਂ ਇਲਾਵਾ ਭਿੰਡੀ ਹੈ ਜਿਹੜੀ, ਉਹ ਪੰਜਾਬ ਸੁਹਾਵਣੀ ਵੈਰਾਈਟੀ ਹੈਗੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੀ, ਉਹ ਤੁਸੀਂ ਲਾ ਸਕਦੇ ਹੋ ਜਾਂ ਕਿਸੇ ਵੀ ਪ੍ਰਾਈਵੇਟ ਕੰਪਨੀ ਦਾ ਬੀਜ ਤੁਸੀਂ ਲਾ ਸਕਦੇ ਹੋ।
ਅਤੇ ਕੋਸ਼ਿਸ਼ ਤੁਹਾਨੂੰ ਇਹ ਕਰਨੀ ਚਾਹੀਦੀ ਹੈ ਕਿ ਜਿਹੜੇ ਦੇਸੀ ਬੀਜ ਲਾਉਣ ਦੀ ਕੋਸ਼ਿਸ਼ ਕਰੋ, ਤਾਂ ਜੋ ਤੁਸੀਂ ਰਸਾਇਣਿਕ ਖਾਦਾਂ ਤੋਂ ਬਿਨਾਂ ਜਿਹੜਾ ਦੇਸੀ ਖਾਦਾਂ ਦੇ ਨਾਲ ਘਰੇ ਖਾਣ ਜੋਗੀ ਸਬਜ਼ੀ ਉਗਾ ਸਕੋ ਜੀ। ਇਸ ਤੋਂ ਇਲਾਵਾ ਜਿਹੜਾ ਪੇਠਾ ਗਾ, ਉਹਦੀ ਨਵਾਬ ਕਿਸਮ ਲੱਗਦੀ ਹੈ ਇਸ ਸਮੇਂ, ਇਸ ਰੁੱਤ ਦੇ ਵਿੱਚ। ਅਤੇ ਭਿੰਡੀ ਦੀ ਜਿਹੜੀ ਪੰਜਾਬ ਸੁਹਾਵਣੀ ਆਪਾਂ ਦੱਸ ਚੁੱਕੇ ਹਾਂ, ਗਵਾਰੇ ਦੀ ਪੰਜਾਬ ਗਵਾਰ ਦਸ, ਇਹ ਵੀ ਖੇਤੀਬਾੜੀ ਯੂਨੀਵਰਸਿਟੀ ਵੈਰਾਈਟੀ ਹੈ, ਕਾਫੀ ਵਧੀਆ ਫਲੀਆਂ ਲੱਗਦੀਆਂ ਨੇਗੀਆਂ, ਇਹ ਲਾ ਸਕਦੇ ਹੋਗੇ। ਅਤੇ ਇਸ ਤੋਂ ਇਲਾਵਾ ਜਿਹੜੀ ਤੁਸੀਂ ਇੱਕ ਅਗੇਤੀ ਮੂਲੀ ਵੀ ਇਸ ਸਮੇਂ ਵੀਹ ਕੁ ਜੁਲਾਈ ਦੇ ਕਰੀਬ ਲਾ ਸਕਦੇ ਹੋ, ਜਿਹੜੀ ਕਿ ਪੰਜਾਬ ਚੇਤਕੀ ਕਿਸਮ ਦੀ ਹੁੰਦੀ ਹੈ ਜੀ। ਅਤੇ ਉਮੀਦ ਕਰਦੇ ਹਾਂ ਕਿ ਜਿਹੜੀਆਂ ਇਹ ਤੁਹਾਨੂੰ ਇਹਨਾਂ ਦਾ ਪਤਾ ਲੱਗਿਆ ਹੋਊਗਾ। ਕੁਛ ਕੁ ਜਿਹੜੀਆਂ ਖਾਸ ਕਰ ਖਾਸ ਗੱਲਾਂ ਨੇਗੀਆਂ ਜਿਹੜੀਆਂ ਤੁਸੀਂ ਧਿਆਨ ਦੇ ਵਿੱਚ ਰੱਖਣੀਆਂ ਹੈਗੀਆਂ, ਉਹ ਇਹ ਹੈਗੀਆਂ ਵੀ ਜਦੋਂ ਤੁਸੀਂ ਬਰਸਾਤਾਂ ਦੇ ਵਿੱਚ ਜੂਨ ਜੁਲਾਈ ਦੇ ਵਿੱਚ ਜਿਹੜੀ ਸਬਜ਼ੀ ਲਾਉਣੀ ਹੈਗੀ, ਉਹ ਬੈੱਡ ਬਣਾ ਕੇ ਲਾਓ। ਬੈੱਡ ਤੋਂ ਭਾਵ ਮੋਟੀਆਂ ਵੱਟਾਂ ਬਣਾ ਕੇ ਲਾਓ। ਕੱਦੂ ਲਈ ਜ਼ਿਆਦਾ ਚੌੜੀਆਂ ਬਣਾਓ, ਭਿੰਡੀ ਲਈ ਥੋੜ੍ਹੀਆਂ ਛੋਟੀਆਂ ਬਣਾ ਸਕਦੇ ਹੋ, ਚੌਲਿਆਂ ਲਈ ਛੋਟੀਆਂ ਬਣਾ ਸਕਦੇ ਹੋ। ਇਸ ਰੁੱਤ 'ਚ ਜਿਹੜੇ ਚੌਲੇ ਆ ਉਹ ਵੀ ਜਿਹੜੇ ਜ਼ਿਆਦਾ ਬੇਲਾਂ ਵਾਲੇ ਲੱਗਦੇ ਹੈਗੇ, ਜਿਹੜੇ ਜੜ ਫਲ ਚੌਲੇ ਆ ਉਹ ਘੱਟ ਲਾਏ ਜਾਂਦੇ ਹੈਗੇ। ਅਤੇ ਇਸ ਤੋਂ ਇਲਾਵਾ ਤੁਸੀਂ ਪਾਣੀ ਜਿਹੜਾ ਜਦੋਂ ਤੁਸੀਂ ਬੈੱਡਾਂ 'ਤੇ ਲਾਓਗੇ ਤਾਂ ਉਹ ਪਾਣੀ ਜਿਹੜਾ ਉਹ ਸਬਜ਼ੀ ਨੂੰ ਤੁਹਾਡੇ ਖਰਾਬ ਨਹੀਂ ਕਰੂਗਾ। ਅਤੇ ਖਾਈਆਂ ਦੇ ਵਿੱਚ ਤੁਸੀਂ ਕੋਸ਼ਿਸ਼ ਕਰਨੀ ਆ, ਤੁਹਾਡੇ ਕੋਲ ਰਹਿੰਦ ਖੂੰਹਦ ਕਿਸੇ ਫਸਲ ਦੀ ਜਾਂ ਕੋਈ ਪਰਾਲੀ ਝੋਨੇ ਦੀ ਪਈ ਹੈ ਤਾਂ ਤੁਸੀਂ ਖਾਈਆਂ ਦੇ ਵਿੱਚ ਉਹ ਵਿਛਾ ਦੇਣੀ ਹੈਗੀ, ਉਹਦੇ ਨਾਲ ਨਦੀਨਾਂ ਤੋਂ ਕਾਫੀ ਤੁਹਾਨੂੰ ਛੁਟਕਾਰਾ ਮਿਲ ਜਾਣਾ ਗਾ। ਅਤੇ ਰੂੜੀ ਜਾਂ ਗੰਡੋਇਆਂ ਦੀ ਖਾਦ ਜਿਹੜੀ ਬੈੱਡ ਬਣਾਉਣ ਸਮੇਂ ਉਹਦੇ ਵਿੱਚ ਤੁਸੀਂ ਪਾਉਣੀ ਹੈਗੀ। ਗੰਡੋਇਆਂ ਦੀ ਖਾਦ ਦੇ ਨਾਲ ਆਪਾਂ ਨੂੰ ਦੋ ਫਾਇਦੇ ਹੋ ਜਾਣੇ ਹੈਗੇ, ਜਿਹੜੀ ਇੱਕ ਤਾਂ ਆਪਣੇ ਜਿਹੜੀ ਸਬਜ਼ੀ ਹੈਗੀ ਉਹਨੂੰ ਤਾਕਤ ਮਿਲੂਗੀ, ਰੇਹ ਨਹੀਂ ਪਾਉਣ ਦੀ ਲੋੜ ਪਊਗੀ ਯੂਰੀਆ ਵਗੈਰਾ ਜਾਂ ਡੀ ਏ ਪੀ ਵਗੈਰਾ। ਅਤੇ ਇਸ ਤੋਂ ਇਲਾਵਾ ਜਿਹੜਾ ਉੱਲੀ ਨਾਸ਼ਕ ਦਾ ਵੀ ਉਹ ਕੰਮ ਕਰੂਗਾ ਕਿ ਉੱਲੀ ਜਿਹੜੀ ਬੀਜ ਨੂੰ ਜਾਂ ਬੂਟੇ ਨੂੰ ਖਰਾਬ ਨਹੀਂ ਕਰੂਗੀ। ਅਤੇ ਇਸ ਤੋਂ ਬਿਨਾਂ ਤੁਸੀਂ ਘੋਲ ਤਿਆਰ ਕਰਕੇ ਰੱਖ ਲਓ ਪਹਿਲਾਂ ਹੀ, ਜਿਵੇਂ ਕੌੜੇ ਪੱਤਿਆਂ ਨੂੰ, ਜਿਵੇਂ ਨਿੰਮ ਹੋ ਗਿਆ ਅਤੇ ਅੱਕ ਹੋ ਗਿਆ, ਇਹਨਾਂ ਚੀਜ਼ਾਂ ਦੇ ਪੱਤੇ ਲੈ ਕੇ ਉਹਨਾਂ ਨੂੰ ਉਬਾਲ ਕੇ ਤੁਸੀਂ ਘੋਲ ਰੱਖ ਸਕਦੇ ਹੋਗੇ। ਜੇ ਕੋਈ ਚਿੱਟੇ ਮੱਛਰ ਵਗੈਰਾ ਦੀ ਪ੍ਰੋਬਲਮ ਆਉਂਦੀ ਉਹਦਾ ਛਿੜਕਾਅ ਕਰ ਸਕਦੇ ਹੋਗੇ। ਫਿਰ ਤੁਸੀਂ ਪਾਥੀਆਂ ਦਾ ਘੋਲ ਅਤੇ ਆਪਣਾ ਕਲੀ ਦਾ ਅਤੇ ਸਰ੍ਹੋਂ ਦੀ ਖਲ ਦਾ ਨਾਲ ਉਹਦੇ 'ਚ ਖੱਟੀ ਲੱਸੀ ਪਾ ਕੇ ਛਿੜਕਾਅ ਕਰ ਸਕਦੇ ਹੋ, ਉਹਦੇ ਨਾਲ ਫਲ ਜ਼ਿਆਦਾ ਆਉਂਦਾ ਗਾ। ਅਤੇ ਇਸ ਤਰ੍ਹਾਂ ਦੇ ਕੁਛ ਕੁ ਘੋਲ ਜਿਹੜੇ ਤੁਸੀਂ ਤਿਆਰ ਕਰਕੇ ਰੱਖ ਲੈਣੇ ਹੈਗੇ। ਕੋਸ਼ਿਸ਼ ਤੁਸੀਂ ਜਿਵੇਂ ਆਪਾਂ ਪਹਿਲਾਂ ਦੱਸ ਚੁੱਕੇ ਹਾਂ ਕਿ ਦੇਸੀ ਬੀਜ ਲਾਉਣ ਦੀ ਕਰਨੀ ਆ, ਦੇਸੀ ਬੀਜ ਆਪਦੇ ਤੁਸੀਂ ਹੌਲੀ ਹੌਲੀ ਬਣਾ ਸਕਦੇ ਹੋ। ਉਦੋਂ ਪਹਿਲਾਂ ਤੁਸੀਂ ਕਿਸੇ ਭਰੋਸੇਯੋਗ ਜਿਹੜਾ ਮੰਨ ਲਓ ਸਰੋਤ ਆ ਉੱਥੋਂ ਲੈ ਸਕਦੇ ਹੋਗੇ। ਅਤੇ ਫਾਸਲਾ ਜਿਹੜਾ ਉਹ ਥੋੜ੍ਹਾ ਜਿਹਾ ਆਪਾਂ ਨੂੰ ਸਹੀ ਰੱਖਣਾ ਚਾਹੀਦਾ ਗਾ। ਜ਼ਿਆਦਾ ਬਿਰਲੀ ਜਾਂ ਜ਼ਿਆਦਾ ਸੰਘਣੀ ਜਿਹੜੀ ਸਬਜ਼ੀ ਹੈਗੀ ਉਹ ਕਾਮਯਾਬ ਨਹੀਂ ਹੁੰਦੀ ਜੀ। ਜ਼ਿਆਦਾ ਬਿਰਲੀ ਦੇ ਵਿੱਚ ਕੱਖ ਜ਼ਿਆਦਾ ਹੋ ਜਾਂਦੇ ਆ, ਜ਼ਿਆਦਾ ਸੰਘਣੀ ਦੇ ਵਿੱਚ ਜਿਹੜੀ ਕੰਪੀਟੀਸ਼ਨ ਵਧਣ ਕਰਕੇ ਜਿਹੜੀ ਖੁਰਾਕਾਂ ਦੀ ਪੂਰਤੀ ਨਹੀਂ ਹੁੰਦੀ, ਇਸ ਲਈ ਜਿਹੜਾ ਫਲ ਸਹੀ ਨਹੀਂ ਆਉਂਦਾ ਜੀ। ਉਮੀਦ ਕਰਦੇ ਹਾਂ ਵੀਡੀਓ ਦੇ ਵਿੱਚ ਦਿੱਤੀ ਜਾਣਕਾਰੀ ਤੁਹਾਡੇ ਲਈ ਜਿਹੜੀ ਸਹਾਇਕ ਸਾਬਤ ਹੋਈ ਹੋਵੇਗੀ ਅਤੇ ਇਸ ਨੂੰ ਤੁਸੀਂ ਆਪਣੇ ਜਿਹੜੀ ਸਬਜ਼ੀ ਲਾਉਣ ਦੇ ਢੰਗ ਤਰੀਕਿਆਂ ਦੇ ਵਿੱਚ ਅਪਣਾਓਗੇ। ਅਤੇ ਸਾਡਾ ਮੰਨਣਾ ਹੈ ਕਿ ਤੁਸੀਂ ਕਾਫੀ ਸੂਝਵਾਨ ਹੋ ਸਾਰੇ, ਤੁਹਾਨੂੰ ਪਹਿਲਾਂ ਹੀ ਇਹਨਾਂ ਚੀਜ਼ਾਂ ਦਾ ਪਤਾ ਹੁੰਦਾ, ਪਰ ਜਦੋਂ ਤੁਸੀਂ ਵੀਡੀਓ ਰਾਹੀਂ ਜਾਂ ਕਿਸੇ ਸਰੋਤ ਰਾਹੀਂ ਇਹ ਚੀਜ਼ ਸੁਣਦੇ ਹੋ ਤਾਂ ਤੁਹਾਨੂੰ ਇੱਕ ਵਾਰ ਉਹ ਧਿਆਨ ਦੇ ਵਿੱਚ ਆ ਜਾਂਦੀ ਹੈ ਅਤੇ ਤੁਸੀਂ ਉਹਨੂੰ ਜਿਹੜਾ ਅਮਲੀ ਜਾਮਾ ਪਹਿਨਾ ਦਿੰਦੇ ਹੋ, ਉਹਦੇ ਨਾਲ ਜਿਹੜਾ ਕਾਫੀ ਸਾਰਾ ਫਾਇਦਾ ਆਪਾਂ ਨੂੰ ਹੋ ਜਾਂਦਾ। ਵੀਡੀਓ ਨੂੰ ਆਖਰ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।